ਗੋਰੀ ਦੇ ਸਿਰ ਦੀ ਮਿਣਤੀ ਕੀਤੀ ਵੀ ਕਿੰਨਾ ਕੱਪੜਾ ਲੱਗੂਗਾ, ਪੰਜ ਮੀਟਰ ਤੇ ਤੀਹ ਪੁਆਇੰਟ। ਇਹ ਕੇਪੀਯੂ ਯੂਨੀਵਰਸਿਟੀ ਦੀ ਟੀਚਰ ਸੀ। ਇਹ ਸਟੂਡੈਂਟਾਂ ਨੇ ਦਸਤਾਰ ਦਾ ਕੈਂਪ ਉੱਥੇ ਲਵਾਇਆ ਸੀ ਤੇ ਭਰਾ ਨੂੰ ਵੀ ਜ਼ਰੂਰ ਸੱਦਿਆ ਉਹਨਾਂ ਨੇ, ਤੇ ਆਪਾਂ ਵੀ ਦਸਤਾਰਾਂ ਸਜਾਈਆਂ, ਦਮਾਲੇ ਸਜਾਏ। ਜੋ ਸ਼ੀਸ਼ਾ ਵਿਖਾਇਆ ਕਿ ਵੇਖੋ ਦਮਾਲਾ, ਤੇ ਕਹਿੰਦੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਤੇ ਆਂਦੀ ਮੈਨੂੰ ਪਹਿਲਾਂ ਲੱਗਦਾ ਸੀ ਕਿ ਮੇਰੇ ਵਾਲ ਖਿੱਚੇ ਜਾਣਗੇ, ਕੰਨਾਂ 'ਚ ਵਾਲੀਆਂ ਪਾਈਆਂ, ਕਹਿੰਦੀ ਮੈਨੂੰ ਲੱਗਦਾ ਸੀ ਕਿ ਇਹ ਵੀ ਮੇਰੇ ਦਰਦ ਕਰਨਗੇ। ਕਹਿੰਦੀ ਸਜਾਇਆ ਤੇ ਮੈਨੂੰ ਬੜਾ ਕੰਫਰਟੇਬਲ ਮਹਿਸੂਸ ਹੋਣ ਡਿਆ, ਮੈਨੂੰ ਆਪਣੇ ਆਪ 'ਚ ਬੜੀ ਫੁਰਤੀ ਮਹਿਸੂਸ ਹੋਣ ਡਈ ਆ। ਆਂਦੀ ਮੈਂ ਅੱਗੇ ਤੋਂ ਵੀ ਜ਼ਰੂਰ, ਜੇ ਮੇਰਾ ਦਿਲ ਕੀਤਾ ਤੇ ਮੈਂ ਜ਼ਰੂਰ ਦਮਾਲਾ ਸਜਾਵਾਂਗੀ ਤੇ ਮੈਂ ਜਿਹੜੇ ਸਟੂਡੈਂਟ ਆਪਣੇ ਉਹਨਾਂ ਨੂੰ ਜ਼ਰੂਰ ਕਵਾਂਗੀ। ਤੇ ਅੱਗੇ ਭੈਣ ਦੇ ਸਿਰ ਦੀ ਮਿਣਤੀ ਕੀਤੀ, ਭੈਣ ਤੇ ਵੀ ਦਮਾਲਾ ਸਜਾਇਆ, ਬਹੁਤ ਸੋਹਣਾ ਲੱਗਾ। ਹੋਰਾਂ ਭੈਣਾਂ ਨੇ ਵੀ ਦਮਾਲਾ ਸਜਾਏ, ਹਰ ਇੱਕ ਦੇ ਫੇਸ ਦੇ ਮੁਤਾਬਕ ਆਪਾਂ ਦਮਾਲਾ ਸਜਾਇਆ ਤੇ ਪੱਗਾਂ ਵੀ ਸਜਾਈਆਂ। ਉਹ ਵੀ ਵੀਡੀਓ ਅਗਲੀ 'ਚ ਤੁਹਾਨੂੰ ਜ਼ਰੂਰ ਜਿਹੜੀ ਉਹ ਭੇਜਾਂਗੇ, ਵੀਡੀਓ ਤੁਹਾਨੂੰ ਪਾਵਾਂਗੇ, ਉਹ ਵੀ ਤੁਸੀਂ ਵੇਖ ਲਿਓ ਹਰ ਇੱਕ ਦੇ ਫੇਸ ਦੇ ਹਿਸਾਬ ਨਾਲ। ਇਹ ਸਟੂਡੈਂਟਾਂ ਦਾ ਬਹੁਤ ਵਧੀਆ ਉਪਰਾਲਾ ਸੀ ਤੇ ਇਹਨਾਂ ਨੇ ਮੈਨੂੰ ਫਿਰ ਸਨਮਾਨਿਤ ਵੀ ਕੀਤਾ, ਬੜਾ ਵਧੀਆ ਲੱਗਾ। ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ, ਕਿਉਂਕਿ ਹਰ ਇੱਕ ਵਧੀਆ ਤਰੀਕੇ ਨਾਲ ਕੋਸ਼ਿਸ਼ ਕਰੀਦੀ ਕਿ ਵੀਡੀਓ ਤੁਹਾਡੇ ਤੱਕ ਪਹੁੰਚਾਈਏ। ਤੇ ਬਹੁਤ ਬਹੁਤ ਧੰਨਵਾਦ ਜੀ।